ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਈਸ਼ਾ ਰਾਏ ਹੈ ਤੇ ਮੈਂ ਐਨੀਮਲ ਵੈਲਫੇਅਰ ਲਈ ਪਿਛਲੇ 3 ਸਾਢੇ 3 ਸਾਲ ਤੋਂ ਕੰਮ ਕਰ ਰਹੀ ਹਾਂ ਜਿਸ ਤਰ੍ਹਾਂ ਕਿ ਡੇਲੀ ਫੀਡਿੰਗ ਹੋ ਗਈ ਡੌਗਸ ਦੀ ਕੈਟਸ ਦੀ ਜਾਂ ਕੋਈ ਵੀ ਜਾਨਵਰ ਸਾਨੂੰ ਮਿਲ ਜਾਏ ਜਿਨੇ ਵੀ ਸਟ੍ਰੇ ਐਨੀਮਲਸ ਹਨ ਨਾਲ ਇਹਨਾਂ ਦੀਆਂ ਜੋ ਵੀ ਮੈਡੀਕਲ ਨੀਡਸ ਨੇ ਇਹਨਾਂ ਦੀ ਸਟਰਲਾਈਜੇਸ਼ਨ ਕਰਵਾਣਾ ਜਿਹਨੂੰ ਆਪਾਂ ਨਸਬੰਦੀ ਕਹਿੰਦੇ ਆ ਇਹਨਾਂ ਦੇ ਆਪਰੇਟ ਕਰਵਾਣਾ ਇਹਨਾਂ ਦੀ ਕੋਈ ਫ੍ਰੈਕਚਰਡ ਹੈ ਕੋਈ ਵੀ ਇੰਜਰੀ ਕਿਸੇ ਵੀ ਕਿਸਮ ਦੀ ਜੋ ਵੀ ਮੇਰੀ ਨਿਗਾਹ ਚ ਆ ਜਾਏ ਜਿੰਨੀ ਹੋ ਸਕੇ ਮੈਂ ਕੋਸ਼ਿਸ਼ ਕਰਦੀ ਆ ਹੈਲਪ ਕਰਨ ਦੀ ਕਿਨੀ ਟੀਮ ਹੈ ਤੁਹਾਡੀ ਟੀਮ ਮੇਰੇ ਨਾਲ ਫਿਲਹਾਲ ਮੈਂ ਇੰਡੀਵਿਜੂਅਲ ਰੈਸਕਿਊਰ ਇੰਡੀਵਿਜੂਅਲ ਫੀਡਰ ਹੀ ਆ ਤੇ ਬਾਕੀ ਕੁਝ ਕੁ ਲੋਕ ਨਾਲ ਅچھے ਲੋਕ ਜੁੜ ਰਹੇ ਹੈ ਬਟ ਮੈਨੂੰ ਫਿਲਹਾਲ ਹਲੇ ਮੈਂ ਮਤਲਬ ਆਲਮੋਸਟ ਕੱਲੀ ਹੀ ਆਪਣੇ ਲੈਵਲ ਤੇ ਹੀ ਕਰ ਰਹੀ ਹਾਂ ਕਿੰਨਾ ਖਰਚਾ ਰੋਜ਼ ਦਾ ਰੋਜ਼ ਦਾ 3 3500 ਰੁਪਏ ਦਾ ਖਰਚਾ ਹੈ ਮੇਰਾ ਬੁਟੀਕ ਹੈ ਜਿੰਨੀ ਵੀ ਮੇਰੀ ਅਰਨਿੰਗ ਹੈ ਜਾਂ ਜਿੰਨੀਆਂ ਵੀ ਮੇਰੇ ਕੋਲ ਸੀਵਿੰਗ ਸਿਗੀਆਂ ਮੈਂ ਸਭ ਬੈਨਵਸਤੀ ਹੈ ਫੈਮਿਲੀ ਸਪੋਰਟ ਦੇ ਤੋ ਫੈਮਿਲੀ ਡੌਗਸ ਦੇ ਮਾਮਲੇ ਸਪੋਰਟ ਨਹੀਂ ਕਰਦੀ ਉਹਦਾ ਫੈਮਿਲੀ ਅੱਛੀ ਹੈ ਮਤਲਬ ਫੈਮਿਲੀ ਮੇਰੀ ਐਨੀਮਲ ਲਵਰ ਨਹੀਂ ਹੈਗੀ ਮਤਲਬ ਪਰ ਠੀਕ ਹੈ ਉਹਨਾਂ ਨੂੰ ਪਤਾ ਕਿ ਇਹਨੇ ਆਪਣੀ ਸੇਵਾ ਨਹੀਂ ਛੱਡਣੀ ਤਾਂ ਮਤਲਬ ਉਹ ਸਾਰਾ ਸੜੀ ਐਡਜਸਟਮੈਂਟ ਹੈਗੀ ਹੈ ਆਪਸ ਵਿੱਚ ਲੋਕ ਵੀ ੜੋਗ ਵੀ ਰੋਟੀ ਪਾਣ ਜਾਂਦੇ ਹੋ ਲੋਕੀ ਲੜਦੇ ਵੀ ਹੋਣਾ ਤੁਹਾਡੇ ਨਾਲ ਬਹੁਤ ਲੜਦੇ ਹੈ ਬਹੁਤ ਲੜਦੇ ਹੈ ਲੋਕ ਲੜਦੇ ਹੈ ਲੋਕੀ ਕਹਿੰਦੇ ਹੈ ਵੱਢਦੇ ਹੈ ਨਾ ਪਾਉ ਸਾਡੇ ਮੱਲੇ ਵਿੱਚ ਨਾਉ ਮਤਲਬ ਭੁੱਖੇ ਰੱਖਣਾ ਮਤਲਬ ਡੌਗ ਨੂੰ ਭੁੱਖੇ ਰੱਖਣਾ ਇਸ ਨੋ ਸੋਲੂਸ਼ਨ ਜੇ ਪਰ ਡੌਗ ਨੂੰ ਭੁੱਖੇ ਰੱਖਾਂਗੇ ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਕਿ ਜ਼ਿਆਦਾ ਵੱਢਣਗੇ ਤੂੰ ਜਾਂਦੀ ਏ ਡੌਗੀ ਭੁੰਗਦੇ ਦੀ ਥੋੜੀ ਸੀ ਨਾਮ ਲੈ ਕੇ ਬੁਲਾਉਂਦੀ ਹਾਂ ਕਿੱਦਾਂ ਲੱਗਦਾ ਮੈਨੂੰ ਮਤਲਬ ਮੇਰਾ ਕਹਿ ਲੋ ਕਿ ਹਰ ਕਿਸੇ ਨੇ ਆਪਣਾ ਲਾਈਫ ਚ ਇੱਕ ਪੀਸ ਲੱਭ ਲਿਆ ਹੁੰਦਾ ਮੇਰਾ ਪੀਸ ਮੇਰੀ ਲਾਈਫ ਦਾ ਮੋਟਿਵ ਆ ਮੇਰੀ ਲਾਈਫ ਦਾ ਪੀਸ ਹੀ ਸਿਰਫ ਐਨੀਮਲਸ ਵਿੱਚ ਹੈ ਕਿਉਂਕਿ ਮੈਂ ਤੁਸੀਂ ਆਪ ਹੀ ਦੇਖਿਆ ਮੈਂ ਜਿੱਥੇ ਜਿੱਥੇ ਜਾਂਨੀ ਆ ਨਾਮ ਲੈਨੀ ਆ ਸਾਰੇ ਡੌਗਸ ਭੱਜੇ ਆਉਂਦੇ ਆ ਆਪਣਾ ਆਪਣਾ ਨਾਮ ਸੁਣ ਕੇ ਜਾਂ ਮੇਰੀ ਵੈਨ ਦੀ ਆ ਮੈਂ ਜਦੋਂ ਸਕੂਟੀ ਤੇ ਹੁੰਨੀ ਆ ਸਾਰਿਆਂ ਨੂੰ ਪਛਾਣ ਆ ਇਸ ਵੈਨ ਦੀ ਦੀ ਸਕੂਟੀ ਦੀ ਵੀ ਆਪੇ ਹੀ ਭੱਜ ਜਾਂਦੇ ਆ ਆਪਣੇ ਆਪਣੇ ਸਪੌਟ ਤੇ ਕਿੰਨੇ ਦਾ ਟਾਈਮ ਲੱਗਦਾ ਸੋਰੀ ਜੀ ਦੁੱਧ ਜੰਦੀ ਹਾਂ ਨਾ ਹਾਂਜੀ ਦਿਨੇ ਪੂਰੇ ਇੰਨੇ ਜਿਹੜੇ ਸ਼ਾਮ ਦੇ ਡੌਗਸ ਐ ਉਹ 2 300 ਡੌਗਸ ਹੈਗੇ ਐ ਬਟ ਡੇ ਟਾਈਮ ਇੰਨੇ ਡੌਗਸ ਨੂੰ ਮਤਲਬ ਮੈਂ ਡਬਲ ਫੀਡਿੰਗ ਨਹੀਂ ਕਰ ਪਾਂਦੀ ਤਾਂ ਡੇ ਟਾਈਮ ਕੁਝ ਹੀ ਡੌਗਸ ਨੇ ਮੇਰੇ ਏਰੀਆ ਦੇ ਜਿਹਨਾਂ ਨੂੰ ਮੈਂ ਫੀਡ ਕਰਦੀ ਆ ਰਾਤ ਨੂੰ ਸਾਡੇ ਕੋਲ 2 300 ਡੌਗਸ ਹੈਗੇ 2 ਵਜੇ ਅਸੀਂ ਖਾਣਾ ਬਣਾਉਣਾ ਨਾ ਦੁਪਹਿਰ ਨੂੰ ਸਟਾਰਟ ਕਰਦੇ ਹਾਂ 4 1/2 5 ਵਜੇ ਤੱਕ ਸੜਾ ਖਾਣਾ ਰੈਡੀ ਹੁੰਦਾ 6 6:30 7 ਵਜੇ ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਮੈਂ ਕਦੀ ਕੋਈ ਰੈਸਕਿਊ ਤੇ ਹੁੰਨੀ ਆ ਕਦੀ ਕਿੱਥੇ ਹੁੰਨੀ ਆ ਉਹ 7:00 ਵਜੇ ਫੀਡਿੰਗ ਸਟਾਰਟ ਕਰਕੇ ਮਤਲਬ ਰਾਤ ਦਾ ਔਨ ਐਨ ਐਵਰੇਜ ਮਤਲਬ ਟਾਈਮ ਹੈਗਾ ਮੈਨੂੰ 12:00 ਵੱਜ ਜਾਂਦੇ ਆ ਕਿਹੜੇ ਕਿਹੜੇ ਏਰੀਆ ਵਿੱਚ ਜਾਂਦੇ ਹੋ ਪੂਰਾ ਮੋਡਲ ਟਾਊਨ ਹੈ ਉਸ ਤੋਂ ਬਾਅਦ ਆਪਣਾ ਇੱਧਰ ਜੀਟੀਵੀ ਮਾਰਕੀਟ ਹੋਗੀ ਤਿਕੋਨਾ ਪਾਰਕ ਹੋ ਗਿਆ ਚਤਰ ਸਿੰਘ ਪਾਰਕ ਹੋ ਗਿਆ ਡੁਗਰੀ ਵਾਲੀ ਪੂਰੀ ਮੇਨ ਰੋਡ ਹੋ ਗਈ ਡੁਗਰੀ ਦੇ ਅੰਦਰ ਜਿਹੜੀ ਲਿਬਰਾ ਮਾਰਕੀਟ ਹੈ ਉਹ ਹੋ ਗਈ ਹੋਰ ਵੀ ਕਈ ਛੋਟੇ ਛੋਟੇ ਏਰੀਆਜ਼ ਨੇ ਨਾ ਤੋਂ ਇਲਾਵਾ ਰਸਤੇ ਜੋ-ਜੋ ਵੀ ਸਾਨੂੰ ਕੋਈ ਵੀ ਜਾਨਵਰ ਦਿੱਖ ਜੇ ਉਹਨੂੰ ਮਤਲਬ ਅਸੀਂ ਫੀਡ ਕਰਕੇ ਰੁਕ ਲੱਗ ਰੁਕੀ ਬਹੁਤ ਦੁਖੀ ਹੈ ਲੋਕੀ ਦਾ ਜਾਨਵਰ ਉਹ ਜਿੱਦਾ ਪੜਦੇ ਆ ਜਾਂਦੇ ਆ ਦੇਖੋ ਹੁਣ ਧਰਤੀ ਤਾਂ ਇਹਨਾਂ ਦੀ ਵੀ ਹੈ ਲੋਕੀ ਤਾਂ ਦੁਖੀ ਹੈ ਬਟੇ ਆਪਣੀ ਸੋਚ ਆ ਨਾ ਲੋਕੀ ਆਪਣੇ ਆਪ ਨੂੰ ਕਿਉਂ ਦੁਖੀ ਕਰ ਰਿਹਾ ਹੈ ਲੋਕੀ ਕੋ-ਐਗਜ਼ਿਸਟੈਂਸ ਕਿਉਂ ਨਹੀਂ ਸਿੱਖ ਸਕਦੇ ਜਿੱਦਾਂ ਇਹਨਾਂ ਲੋਕਾਂ ਦੀ ਸਾਡੀ ਇਨਸਾਨ ਦੀ ਧਰਤੀ ਹੈ ਧਰਤੀ ਸੇਮ ਜਾਨਵਰ ਦੀ ਵੀ ਹੈ ਤਾਂ ਲੋਕਾਂ ਨੂੰ ਚਾਹੀਦਾ ਕਿ ਕੋ-ਐਗਜ਼ਿਸਟੈਂਸ ਸਿੱਖਣ ਇਹਨਾਂ ਨੂੰ ਪਿਆਰ ਕਰਨ ਇਹਨਾਂ ਨੂੰ ਫੀਡ ਕਰਨ ਬਰ ਅਲ ਮਿਲ ਕੇ ਰਹਿਣ ਇਹ ਵੀ ਤਾਂ ਵਿਚਾਰੇ ਧਰਤੀ ਤੇ ਆਇਆ ਕਿੱਥੇ ਰਹਿਣਗੇ ਕਿੱਥੇ ਕਿਸੇ ਹੋਰ ਪਲੈਨਟ ਤੇ ਤਾਂ ਨਹੀਂ ਜਾ ਸਕਦੇ ਵੈਲਾ ਗੋਇਤ ਨੂੰ ਉਹ ਦਾ ਇਲਾਜ ਵੀ ਕਰਾਣਾ ਪੈਂਦਾ ਕੀਤਾ ਕਰਦਾ ਹੁੰਦਾ ਸਾਰਾ ਕੁਝ ਕਰਵਾਣੀਆਂ ਮਤਲਬ ਜੋ ਜੋ ਤੁਹਾਨੂੰ ਦੱਸਿਆ ਜੋ ਜਾਨਵਰ ਮੇਰੀ ਨਿਗਾਹ ਚ ਆ ਗਿਆ ਜਿਹਨੂੰ ਜੋ ਇਲਾਜ ਦੀ ਲੋੜ ਹੈ ਮਤਲਬ ਮੈਂ ਉਹਨੂੰ ਕਦੀ ਮਿਸ ਨਹੀਂ ਕਰਦੀ ਮਤਲਬ ਜਿੰਨਾ ਮੇਰੇ ਤੋਂ ਹੋ ਸਕਦਾ ਹੈ ਡਾਕਟਰ ਜਸਪ੍ਰੀਤ ਹੈਗੇ ਹੈ ਵੈਟ ਫੋਰ pets ਉਹਨਾ ਤੋਂ ਉਸੇ ਮਤਲਬ ਆਲਮੋਸਟ ਉਹਨਾ ਤੋਂ ਜੇ ਕੋਈ ਮੇਜਰ ਸਰਜਰੀ ਹੈ ਤਾਂ ਪੀਏਯੂ ਤੋਂ ਹੁਣ ਜਿਵੇਂ ਫੀਡਿੰਗ ਚ ਵੀ ਮੈਂ ਰਾਤ ਰਾਤ ਨੂੰ ਜਾਂਦੀ ਆ 2 200 300 ਡੌਗਸ ਮੇਰੇ ਰੋਜ਼ ਦੇ ਹੈ ਮਤਲਬ ਆਲਮੋਸਟ ਕੋਈ ਨਾ ਕੋਈ ਐਕਸੀਡੈਂਟ ਵਾਲਾ ਮੇਰਾ ਬੱਚਾ ਹੁੰਦਾ ਹੈ ਕਦੀ ਕੋਈ ਮਤਲਬ ਗੱਡੀ ਮਾਰ ਗਿਆ ਐਕਟਿਵਾ ਮਾਰ ਗਿਆ ਬਾਈਕ ਮਾਰ ਗਿਆ ਮਤਲਬ ਬਸੇ ਰਾਤ-ਰਾਤ ਨੂੰ ਵੀ ਸਾਰੇ ਬੱਚੇ ਆਪਣੇ ਚੁੱਕ-ਚੁੱਕ ਕੇ ਮਤਲਬ ਇਹਨਾਂ ਨੂੰ ਹਸਪੀਟਲਸ 'ਚ ਲੈ ਕੇ ਜਾਂਦੇ ਆ ਕਿੰਨਾ ਖਰਚਾ ਕਿੰਨਾ ਕਰਦੇ ਹੋ ਜਿੱਦਾਂ ਤੁਹਾਨੂੰ ਲੱਗਦਾ ਨਹੀਂ ਖਰਚਾ ਬਹੁਤ ਹੁੰਦਾ ਨੇ ਪਰ ਖਰਚਾ ਐਨਜੀਓ ਵੀ ਚਲਾ ਰਹੇ ਜੋ ਵੀ ਹੈ ਸਰਕਾਰ ਵੱਲੋਂ ਕੋਈ ਫਾਇਦਾ ਹੋਵੇ ਨਹੀਂ ਸਰਕਾਰ ਵੱਲੋਂ ਕੋਈ ਫਾਇਦਾ ਨਹੀਂ ਹੈਗਾ ਹਜੇ ਤੱਕ ਬਟ ਅਸੀਂ ਸਰਕਾਰ ਅੱਗੇ ਅਪੀਲ ਕੀਤੀ ਹੋਈ ਹੈ ਕਿ ਸਾਡੀ ਹੈਲਪ ਕਰਨ ਨਮਸਤੇ ਕੋਈ ਹਸਪੀਟਲ ਖੋਲਣ 'ਚ ਹੈਲਪ ਕਰਨ ਜਿੱਥੇ ਇਹਨਾਂ ਦਾ ਫ੍ਰੀ ਟ੍ਰੀਟਮੈਂਟ ਹੋ ਸਕੇ ਖਰਚਾ ਤਾਂ ਇਹਨਾਂ ਦਾ ਬਹੁਤ ਹੈ ਮਤਲਬ ਜਿੱਦਾਂ ਮੈਂ ਦੱਸਿਆ ਮੇਰੀ ਜਿੰਨੀਆਂ ਵੀ ਸੀਵਿੰਗਸ ਹੈ ਈਵਨ ਮੈਂ ਆਪਣਾ 골ਡ ਵੀ ਵੇਚ ਦਿੰਨੀ ਆ ਜਿੱਥੇ ਜਿੱਥੇ ਮੈਂ ਅੜਦੀ ਆ ਜਾਂ ਮੈਨੂੰ ਹੈਲਪ ਨਹੀਂ ਮਿਲਦੀ ਮੈਂ ਆਪਣਾ 골ਡ ਜੁਐਲਰੀ ਮੇਰੇ ਕੋਲ ਜੋ ਹੁੰਦਾ ਹੈ ਇਹਨਾਂ ਦਾ ਜੇ ਕੋਈ ਇਲਾਜ ਕਰਾਣਾ ਮੈਂ ਸਭ ਵੇਚ ਦਿੰਨੀ ਆ ਨਾਲੇ ਮੈਨੂੰ ਕੋਈ ਦੁੱਖ ਨਹੀਂ ਲੱਗਦਾ ਕਿ ਮੈਂ ਇਹਨਾਂ ਲਈ ਪੈਸਾ ਖਰਚ ਰਹੀ ਆ ਮੈਨੂੰ ਸਕੂਨ ਮਿਲਦਾ ਮੈਨੂੰ ਪਤਾ ਨਹੀਂ ਕਿ ਲੋਕਾਂ ਨੂੰ ਕਿਸੇ ਲਈ ਚਾਹੀਦਾ ਲੋਕਾਂ ਨੂੰ ਇਹੀ ਸੁਨੇਹਾ ਹੱਥ ਜੋੜ ਕੇ ਕਿ ਕੋ-ਐਗਜ਼ਿਸਟੈਂਸ ਸਿੱਖੋ ਤਰਤੀ ਬਰਾਬਰ ਦੀ ਹੈ ਰੱਬ ਨੇ ਇਹਨਾਂ ਨੂੰ ਵੀ ਰੱਬ ਦੇ ਜੀਨ ਨੇ ਜਿੱਦਾਂ ਅਸੀਂ ਆਇਆ ਏਦਾਂ ਹੀ ਵੀ ਵਿਚਾਰੇ ਆਏ ਆਪਣੀ ਜੂਨ ਭੋਗਣ ਆਏ ਹੁਣ ਜਿਵੇਂ ਮਤਲਬ ਇਹ ਆਏ ਆ ਹੀ ਗਏ ਹੁਣ ਜੇ ਨਾ ਆਪਾਂ ਜਿਹੜੇ ਆ ਦੇਖੋ ਘਰ ਦੇ ਬਾਹਰ ਡੌਗੀ ਬੈਠਾ ਹੈ ਘਰ ਦੇ ਬਾਹਰ ਇੱਕ ਬਰਤਨ ਰੱਖਦੇ ਨੇ ਉਹਦਾ ਸਵੇਰੇ ਸ਼ਾਮ ਨੂੰ ਥੋੜਾ ਥੋੜਾ ਦੁੱਧ ਦੇਦੇ ਨੇ ਬਸ ਉਹਦੇ ਚ ਹੀ ਖੁਸ਼ ਹੈ ਇਹ ਬੋਤਾ ਖਾਣਾ ਨਹੀਂ ਮੰਗਦੇ ਪਿਆਰ ਮੰਗਦੇ ਆ ਜੇ ਇਹਨਾਂ ਨੂੰ ਪਿਆਰ ਕਰੋਗੇ ਤੁਹਾਡੇ ਸਾਹਮਣੇ ਮੈਂ ਹਰਡ ਡੌਗ ਨੂੰ ਹੱਥ ਲਾਨੀਆ ਹਰਡ ਡੌਗ ਮੈਨੂੰ ਪਿਆਰ ਕਰਦਾ ਆ ਕੇ ਮੈਨੂੰ ਕਦੀ ਕੋਈ ਡੌਗ ਨੇ ਅੱਜ ਤੱਕ ਬਾਈਟ ਨਹੀਂ ਕੀਤਾ ਕਿਤਾ ਲੱਗਦਾ ਡੋਗਰੀ ਸੇਵਾ ਚੱਲਦੀ ਰਹੂਗੀ ਹਾਂਜੀ ਐਂਡ ਤੱਕ ਜਦੋਂ ਤੱਕ ਸਾਹ ਹੈਗੇ ਆ ਮੋਟਿਵ ਹੈ ਨਾਲ ਹੀ ਅੱਛੀ ਜੀ ਜਗ੍ਹਾ ਇਹਨਾਂ ਦਾ ਘਰ ਬਣਾਣਾ ਹੈ ਇਹਨਾਂ ਦਾ ਸ਼ੈਲਟਰ ਬਣਾਣਾ ਹੈ ਜਦੋਂ ਤੱਕ ਆਖੀ ਸਾਹ ਹੈ ਨਦੀ ਸੇਵਾ ਚਾਹੀਏ ਤਾਂ ਪੂਰੀ ਲਾਈਫ ਇਹਨਾਂ ਨੂੰ ਡੈਡੀਕੇਟ ਕੀਤੀ ਹੋਈ ਹੈ